ਸਕੂਲਾਂ ਵਿੱਚ mid day meal ਦਾ ਵਿਚਾਰ ਭਾਰਤ ਭਰ ਦੇ ਲੱਖਾਂ ਬੱਚਿਆਂ ਨੂੰ ਜ਼ਰੂਰੀ ਪੋਸ਼ਣ ਪ੍ਰਦਾਨ ਕਰਨ ਨੂੰ ਲੈ ਕੇ ਆਇਆ। ਮਾਹਿਰਾਂ ਮੁਤਾਬਕ ਇਹ ਪਾਇਆ ਗਿਆ ਕਿ ਸੰਤੁਲਿਤ ਭੋਜਨ ਕੁਪੋਸ਼ਣ ਨਾਲ ਲੜਨ ਵਿੱਚ ਮਦਦ ਕਰਦਾ ਹੈ, ਵਧ ਰਹੇ ਬੱਚਿਆਂ ਦੇ ਫਿਜ਼ੀਕਲ ਤੇ ਮੈਂਟਲ ਗਰੋਥ ਵਿੱਚ ਮਦਦ ਕਰਦਾ ਹੈ। ਪਰ ਹਾਲ ਹੀ ਵਿੱਚ ਇੱਕ ਮੰਦਭਾਗੀ ਘਟਨਾ ਸਾਹਮਣੇ ਆਈ ਹੈ ਮੁਕਾਮਾ ਤੋਂ, ਜਿੱਥੇ ਸਕੂਲ ਦਾ ਦੁਪਹਿਰ ਦਾ ਖਾਣਾ ਖਾਣ ਤੋਂ ਬਾਅਦ, ਯਾਨੀ ਕਿ mid day meal ਤੋਂ ਬਾਅਦ 100 ਤੋਂ ਵੱਧ ਵਿਦਿਆਰਥੀ ਬਿਮਾਰ ਹੋ ਗਏ। ਭਾਰਤ ਦੀ ਮਨੁੱਖੀ ਅਧਿਕਾਰ ਸੰਸਥਾ ਕਹਿ ਰਹੀ ਹੈ ਕਿ ਸਕੂਲ ਦੇ ਦੁਪਹਿਰ ਦੇ ਖਾਣੇ ਵਿੱਚੋਂ ਇੱਕ ਮਰਿਆ ਹੋਇਆ ਸੱਪ ਮਿਲਣ ਤੋਂ ਬਾਅਦ 100 ਤੋਂ ਵੱਧ ਬੱਚੇ ਬਿਮਾਰ ਹੋ ਗਏ ਸਨ। ਰਾਸ਼ਟਰੀ ਮਨੁੱਖੀ ਅਧਿਕਾਰ ਕਮਿਸ਼ਨ ਯਾਨੀ ਕਿ NHRC ਦਾ ਕਹਿਣਾ ਹੈ ਕਿ ਕਥਿਤ ਤੌਰ ਤੇ ਰਸੋਈਏ ਨੇ ਮਰੇ ਹੋਏ ਸੱਪ ਨੂੰ ਹਟਾਉਣ ਦੇ ਬਾਵਜੂਦ ਦੁਪਹਿਰ ਦਾ ਖਾਣਾ ਪਰੋਸਿਆ ਤੇ ਇੱਕ ਸਕੂਲ ਦੇ ਰਸੋਈਏ ਨੇ ਇੱਕ ਮਰੇ ਹੋਏ ਸੱਪ ਨੂੰ ਕੱਢਣ ਤੋਂ ਬਾਅਦ ਲਗਭਗ 500 ਬੱਚਿਆਂ ਨੂੰ ਖਾਣਾ ਪਰੋਸਿਆ ਸੀ। ਕਮਿਸ਼ਨ ਦਾ ਕਹਿਣਾ ਹੈ ਕਿ ਪੂਰਬੀ ਭਾਰਤ ਦੇ ਬਿਹਾਰ ਸੂਬੇ ਦੇ ਮੁਕਾਮਾ ਸ਼ਹਿਰ ਵਿੱਚ ਮੰਨਿਆ ਜਾ ਰਿਹਾ ਹੈ ਕਿ 500 ਬੱਚਿਆਂ ਦਾ ਜੋ ਖਾਣਾ ਪਰੋਸਿਆ ਗਿਆ। ਜੇਕਰ ਰਿਪੋਰਟਾਂ ਸੱਚ ਹਨ ਤਾਂ ਇਹ ਮਾਮਲਾ ਵਿਦਿਆਰਥੀਆਂ ਦੇ ਮਨੁੱਖੀ ਅਧਿਕਾਰਾਂ ਦੀ ਗੰਭੀਰ ਉਲੰਘਣਾ ਹੋਵੇਗਾ। ਕਮਿਸ਼ਨ ਨੇ ਇਹ ਵੀ ਕਿਹਾ ਕਿ ਰਿਪੋਰਟਾਂ ਤੋਂ ਨਾਰਾਜ਼ ਪਿੰਡ ਵਾਸੀਆਂ ਨੇ ਵਿਰੋਧ ਵਿੱਚ ਸੜਕ ਵੀ ਜਾਮ ਕਰ ਦਿੱਤੀ ਸੀ। ਤਾਂ ਇਹ ਹੁਣ ਰਿਪੋਰਟ ਮੰਗੀ ਗਈ ਹੈ, ਵਿਸਤ੍ਰਿਤ ਰਿਪੋਰਟ ਦਿੱਤੀ ਜਾਵੇਗੀ, ਬੱਚਿਆਂ ਦੀ ਸਿਹਤ ਸਥਿਤੀ ਇਸ ਦੇ ਵਿੱਚ ਸ਼ਾਮਲ ਹੋਵੇਗੀ। ਮੁਫਤ ਸਕੂਲੀ ਭੋਜਨ, ਜਿਸ ਨੂੰ mid day meal ਵੀ ਕਿਹਾ ਜਾਂਦਾ ਹੈ, 1925 ਵਿੱਚ ਦੱਖਣੀ ਸ਼ਹਿਰ ਚੇਨਈ ਤੋਂ ਇਸ ਦੀ ਸ਼ੁਰੂਆਤ ਕੀਤੀ ਗਈ ਸੀ। ਗਰੀਬ ਪਿਛੋਕੜ ਜਿਹੜੇ ਬੱਚੇ ਹੁੰਦੇ ਸੀ ਜਿਨ੍ਹਾਂ ਦਾ, ਉਹਨਾਂ ਦੇ ਲਈ ਇਸ ਦੀ ਸ਼ੁਰੂਆਤ ਕੀਤੀ ਗਈ ਸੀ। ਭੁੱਖਮਰੀ ਨਾਲ ਲੜਨ ਲਈ, ਸਕੂਲ ਵਿੱਚ ਹਾਜ਼ਰੀ ਵਧਾਉਣ ਲਈ ਇਸ ਮਤੇ ਨੂੰ ਪੇਸ਼ ਕੀਤਾ ਗਿਆ ਸੀ ਤੇ ਭੋਜਨ ਦੀ ਸਫਾਈ ਦੀ ਮਾੜੀ ਹਾਲਤ ਦੀਆਂ ਸ਼ਿਕਾਇਤਾਂ ਆਈਆਂ ਸਨ। 2013 ਵਿੱਚ ਬਿਹਾਰ ਵਿੱਚ 23 ਸਕੂਲੀ ਬੱਚਿਆਂ ਦੀ ਮੌਤ ਲਈ ਦੂਸ਼ਿਤ ਭੋਜਨ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ ਸੀ। ਘੱਟੋ ਘੱਟ 23 ਬੱਚਿਆਂ ਦੀ ਮੌਤ ਗਾੜਾ ਕੀਟਨਾਸ਼ਕ ਖਾਣ ਨਾਲ, ਮੁਫਤ ਸਕੂਲ ਦਾ ਜੋ mid day meal ਹੁੰਦਾ ਉਸ ਕਾਰਨ ਹੋਈ ਸੀ, ਆਲੂ ਖਾਣ ਨਾਲ ਹੋਈ ਸੀ। ਕੁਝ ਮਿੰਟਾਂ ਦੇ ਅੰਦਰ ਹੀ ਬੱਚੇ ਬਿਮਾਰ ਹੋ ਗਏ ਸੀ, ਉਲਟੀਆਂ ਉਹਨਾਂ ਨੂੰ ਲੱਗ ਗਈ ਸੀ ਤੇ ਖਰਾਬ ਖਾਣੇ ਕਾਰਨ ਉਲਟੀਆਂ, ਦਸਤ, ਬੁਖਾਰ, ਡੀਹਾਈਡਰੇਸ਼ਨ ਹੋ ਸਕਦੀ ਹੈ ਤੇ ਜ਼ਹਿਰ ਮੂੰਹ ਦੇ ਟਿਸ਼ੂਆਂ ਨੂੰ ਨੁਕਸਾਨ ਪਹੁੰਚਾ ਸਕਦਾ ਹੈ, ਕਿਉਂਕਿ ਇੱਥੇ ਮਰੇ ਹੋਏ ਸੱਪ ਦੀ ਗੱਲ ਹੋ ਰਹੀ ਹੈ ਤੇ ਹੋਰ ਵੀ ਕਈ ਨੁਕਸਾਨ ਹੋ ਸਕਦੇ ਨੇ। ਤੁਹਾਡਾ ਕੀ ਕਹਿਣਾ? ਕਮੈਂਟ ਰਾਹੀਂ ਜ਼ਰੂਰ ਆਪਣੀ ਰਾਏ ਰੱਖੋ।